ਪੜ੍ਹ ਸਕਾਂ ਗੁਰਬਾਣੀ ਮੇਰੇ ਕਰਮਾਂ 'ਚ ਕਿੱਥੇ, ਕੰਧਾਂ ਫੜ ਫੜ ਜਾਵਾਂ ਜਾਵਾਂ ਜਿੱਥੇ ਜਿੱਥੇ।
ਕੁਰਾਨ ਤੇ ਗ੍ਰੰਥਾਂ ਦੇ ਮੈਂ ਅੰਗ ਵੀ ਨਹੀਂ ਦੇਖੇ, ਕਿੰਨੇ ਤਰ੍ਹਾਂ ਦੇ ਨੇ ਹੁੰਦੇ ਮੈਂ ਤੇ ਰੰਗ ਵੀ ਨਹੀਂ ਦੇਖੇ। ਮੈਂ ਜੀ ਬਾਥਰੂਮ ਕਰਨ ਉੱਠਿਆ ਸੀਗਾ ਰਾਤ ਨੂੰ ਜੀ, 2:30 ਦਾ ਟਾਈਮ ਸੀਗਾ ਜੀ। ਬਾਕੀ ਦਾ ਅਚਾਨਕ ਹੀ ਕਿਤੇ ਇੱਧਰ ਉੱਧਰ ਪੈਰ ਹੋ ਗਿਆ ਜੀ, ਬਸ ਪਤਾ ਹੀ ਨਹੀਂ ਲੱਗਾ ਜੀ, ਮੈਂ ਥੱਲੇ ਗਿਰ ਗਿਆ ਜੀ।
ਤੁਸੀਂ ਕਦੇ ਮਾਂ ਨੂੰ ਦੇਖਿਆ ਹੀ ਨਹੀਂ, ਕਦੇ ਇਸ ਦੁਨੀਆ ਨੂੰ ਨਹੀਂ ਦੇਖਿਆ, ਇਸ ਸੰਸਾਰ ਨੂੰ ਨਹੀਂ ਦੇਖਿਆ। ਕਿੰਨਾ ਕੁ ਦੁੱਖ ਹੁੰਦਾ ਇਸ ਚੀਜ਼ ਦਾ? ਕੋਸਦੇ ਹੋ ਕਦੇ ਰੱਬ ਨੂੰ?
ਮੈਂ ਤੇ ਮਾਂ ਵੀ ਨਹੀਂ ਦੇਖੀ। ਹਾਂਜੀ, ਦੁੱਖ ਤਾਂ ਜੀ ਪਰ ਬਹੁਤ ਹੁੰਦਾ ਜੀ, ਪਰ ਹੁਣ ਕਰੀਏ ਵੀ ਕੀ, ਜਿੱਥੇ ਰੱਬ ਰੱਖੇ ਉੱਥੇ ਹੀ ਰਹਿਣਾ ਪੈਂਦਾ ਜੀ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਤਿੰਨ ਭੈਣ ਭਰਾ ਜੀ, ਇੱਕ ਨੂੰ ਸੁਣਦਾ ਨਹੀਂ, ਇੱਕ ਠੀਕ ਹੈ ਜੀ, ਦੋਨੋਂ ਦਿਹਾੜੀ ਜਾਂਦੇ ਨੇ ਜੀ। ਜ਼ਿੰਦਗੀ ਵਿੱਚ ਹਨੇਰੇ ਮੈਂ ਮਨ ਤਾਂ ਮੰਨ ਕੇ ਕੀ ਕਰਦਾ, ਅੱਖੀਆਂ ਦੀ ਜੋਤ ਜਗਾ ਦਿੰਦਾ, ਮੇਰਾ ਜੱਗ ਵੇਖਣੇ ਨੂੰ ਜੀ ਕਰਦਾ।
ਰੋਣਾ ਵੀ ਆਉਂਦਾ ਇਸ ਗੱਲ ਦਾ ਕਿ ਕਿਵੇਂ ਅੱਗੇ ਜ਼ਿੰਦਗੀ ਕਿਵੇਂ ਲੰਘੇਗੀ?
ਬਸ ਆਹੀ ਰੋਈ ਜਾਂਦੇ ਆ ਵੀ ਕੀ ਬਣੂਗਾ ਇਹਨਾਂ ਦਾ ਵਿਚਾਰਿਆਂ ਦਾ, ਕੀ ਹੋਊਗਾ।
ਹੂੰ
ਵੀ ਚੱਲ ਵਿਚਾਰਿਆਂ ਦੇ ਸਿਰ ਤੇ ਬਾਪ ਵੀ ਨਹੀਂ ਹੈਗੇ, ਕੱਲੀ ਮੈਂ ਕੀ ਕਰਾਂ।
ਹੂੰ ਤੇ ਹਾਂ, ਹਾਰਮੋਨੀਅਮ ਵਜਾਉਣਾ ਤੁਸੀਂ ਕਿਵੇਂ ਸਿੱਖਿਆ? ਕਿ ਜਿਵੇਂ ਤੁਹਾਨੂੰ ਦਿਖਦਾ ਨਹੀਂ ਤੇ ਕਿਵੇਂ ਪਤਾ ਲੱਗਦਾ ਹੈ ਵੀ ਹੁਣ ਮੈਂ ਇਹ ਵਾਲੀ ਕੀ ਵਜਾਊਂਗਾ ਤੇ ਇਸ ਤੋਂ ਇਹ ਸੁਰ ਨਿਕਲੇਗਾ?
ਇਹ ਮੈਮ ਪਹਿਲਾਂ ਮੈਨੂੰ ਕੁਝ ਵੀ ਨਹੀਂ ਪਤਾ ਸੀ ਇਹਦੇ ਬਾਰੇ, ਮੈਨੂੰ ਵੈਸੇ ਪਤਾ ਵੀ ਨਹੀਂ ਸੀ ਵੀ ਇਹ ਹਾਰਮੋਨੀਅਮ ਕੀ ਚੀਜ਼ ਆ, ਹਨਾ ਜੀ।
ਹੂੰ
ਜਦੋਂ ਕਿ ਮੈਨੂੰ ਛੋਟੇ ਹੁੰਦੇ ਤੋਂ ਮੇਰੀ ਸੁਰਤ ਸੰਭਲੀ ਸੀਗਾ ਜੀ, ਮੈਂ ਗਾਉਣਾ ਸ਼ੁਰੂ ਕਰਿਆ ਜੀ।
ਹੂੰ ਹੂੰ
ਚਲੋ ਮੈਂ ਇੱਕ ਮੁੰਡੇ ਲਵੇ ਹਾਰਮੋਨੀਅਮ ਦੇਖਿਆ, ਉਹ ਕਹਿੰਦਾ ਵੀ ਐਂ ਤਾਂ ਐਂ ਵੱਜੂਗਾ। ਉਹਨਾਂ ਲਵੇ ਗੱਲ ਕਰੀ, ਮੈਂ ਸਰ ਜੀ ਮੈਂ ਗਰੀਬ ਬੰਦਾ, ਮੇਰੇ ਕੋਲ ਪੈਸੇ ਨਹੀਂ ਹੈਗੇ, ਵੀ ਤੁਸੀਂ ਮੈਨੂੰ ਸਿਖਾ ਦੋਗੇ?
ਜੀ।
ਪਹਿਲਾਂ ਉਹਨਾਂ ਨੇ ਮੈਨੂੰ ਮਨਾ ਕਰ ਦਿੱਤਾ। ਚਲੋ ਮੇਰਾ ਰੋਣ ਵਾਲਾ ਮੂੰਹ ਹੋ ਗਿਆ ਜੀ, ਮੈਂ ਬਾਹਰ ਜਾ ਕੇ ਰੋਣ ਲੱਗ ਗਿਆ ਜੀ।
ਤੁਹਾਡਾ ਜਿਹੜਾ ਗਾਣਾ ਇਹ ਮਾਂ ਵੀ ਨਹੀਂ ਦੇਖੀ, ਤੇ ਇਹ ਕੰਵਰ ਗਰੇਵਾਲ ਹੁਣਾਂ ਨੇ ਤੁਹਾਡਾ ਰਿਕਾਰਡ ਕਰਾਇਆ, ਉਹ ਤੁਹਾਡੇ ਘਰੇ ਵੀ ਪਹੁੰਚੇ, ਕਿੰਨੀ ਕੁ ਖੁਸ਼ੀ ਹੋਈ?
ਹਾਂਜੀ ਹਾਂਜੀ ਹਾਂਜੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਮੈਂ ਸਭ ਤੋਂ ਪਹਿਲਾਂ ਕੰਵਰ ਗਰੇਵਾਲ ਦਾ ਸ਼ੁਕਰਗੁਜ਼ਾਰ ਹਾਂ ਜੀ। ਮੈਂ ਸਿਫਤ ਕਰਾਂ ਉਸ ਬਾਈ ਦੀ ਜਿਹਨੇ ਮੈਥੋਂ ਹੀ ਗਵਾਇਆ ਏ, ਇਹ ਜਿਉਂਦਾ ਰਹੇ ਕੰਵਰ ਗਰੇਵਾਲ।
ਦੇ ਵਿੱਚ ਭਰੀਆਂ ਫੱਟਾਂ ਨੇ, ਉਹ ਜਿਨ੍ਹਾਂ ਨੂੰ ਤੂੰ ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ।
ਮੌਜਾਂ ਮੇਰੇ ਯਾਰ ਦੀਆਂ, ਰਾਂਝੇ ਦੀ ਪੰਜਲੀਆਂ, ਕੋਠੇ ਦੀ ਕੰਜਰੀ ਨਹੀਂ ਮੈਂ ਸਾਈਆਂ ਦੀ ਕੰਜਰੀਆਂ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, On Air ਦੇਖ ਰਹੇ ਹੋ ਤੁਸੀਂ। ਨਿੱਤ ਨਵੇਂ ਜਿਹੜੇ INTERVIEW ਕਰਦੇ ਆ, ਨਿੱਤ ਨਵੇਂ ਲੋਕਾਂ ਦੇ ਨਾਲ ਤੁਹਾਨੂੰ ਮਿਲਵਾਉਂਦੇ ਹਾਂ, ਉਹਨਾਂ ਦੀ ਜ਼ਿੰਦਗੀ ਦੇ ਬਾਰੇ ਜਾਣਦੇ ਹਾਂ। ਪਰ ਅੱਜ ਜਿਸ ਵੀਰ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਆਰਥਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ, ਦੋਵੇਂ ਤੌਰਾਂ ਤੇ ਇਹ ਵੀਰ ਜ਼ਿੰਦਗੀ ਦੇ ਨਾਲ ਜੂਝ ਰਿਹਾ ਹੈ। ਤਾਂ ਅੰਦਰ ਚੱਲਦੇ ਹਾਂ, ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾਵਾਂਗੇ। ਘਰ ਦੇ ਹਾਲਾਤ ਵੀ ਕੋਈ ਬਹੁਤੇ ਚੰਗੇ ਨਹੀਂ ਹੈਗੇ, ਤਾਂ ਅੰਦਰ ਜਾ ਕੇ ਗੱਲਬਾਤ ਕਰਦੇ ਹਾਂ।
ਤੇਰੇ ਧਿਆਨ ਨੂੰ ਖਿੱਚਣ ਲਈ ਪਾਏ ਰੰਗਲੇ ਚੋਲੇ ਵੇ,
ਤਾਂ ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ ਕਿ ਇਸ ਘਰ ਦੇ ਵਿੱਚ ਇਹ ਵੀਰ ਰਹਿੰਦਾ ਹੈ, ਪਰ ਵੀਰ ਦੀ ਜਿਹੜੀ ਆਵਾਜ਼ ਹੈ ਉਹ ਇੰਨੀ ਕੁ ਜ਼ਿਆਦਾ ਵਧੀਆ ਹੈ ਕਿ ਵੱਡੇ ਵੱਡੇ ਸਿੰਗਰਾਂ ਨੂੰ ਇਹ ਵੀਰ ਮਾਤ ਪਾਉਂਦਾ ਹੈ।
ਹਾਂ ਤੇਰੇ ਧਿਆਨ ਨੂੰ ਖਿੱਚਣ ਲਈ ਪਾਏ ਰੰਗਲੇ ਚੋਲੇ ਵੇ।
ਹੈਪੀ ਕਕਰਾਲਾ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਇਸ INTERVIEW ਦੇ ਵਿੱਚ। ਤਾਂ ਵੀਰ ਨੂੰ ਜਿਹੜਾ ਕਿ ਅੱਖਾਂ ਤੋਂ ਦਿਖਦਾ ਨਹੀਂ, ਪਰ ਫਿਰ ਵੀ ਜਿਹੜੀ ਗਾਇਕੀ ਹੈ ਉਹ ਇੰਨੀ ਕੁ ਬਾਕਮਾਲ ਹੈ ਕਿ ਵੱਡੇ ਵੱਡੇ ਸਿੰਗਰਾਂ ਨੂੰ ਇਹਨਾਂ ਦੀ ਗਾਇਕੀ ਮਾਤ ਪਾਉਂਦੀ ਹੈ। ਸਤਿ ਸ਼੍ਰੀ ਅਕਾਲ ਹੈਪੀ ਵੀਰ, ਠੀਕ ਹੋ?
ਸਤਿ ਸ਼੍ਰੀ ਅਕਾਲ ਮੈਮ ਜੀ। ਠੀਕ ਠਾਕ ਜੀ, ਤੁਸੀਂ ਠੀਕ ਹੋ ਜੀ?
ਬਸ ਵਧੀਆ। ਮੈਂ ਤੁਹਾਡੀ ਬੜੀਆਂ INTERVIEW ਦੇਖੀਆਂ, ਤੁਹਾਡੇ ਬੜੇ ਗੀਤ। ਇੱਕ ਗੀਤ ਪਹਿਲਾਂ ਆਪਾਂ INTERVIEW ਦੀ ਸ਼ੁਰੂਆਤ ਕਰਾਂਗੇ ਤੁਹਾਡੇ ਉਸ ਗੀਤ ਤੋਂ, ਮੈਂ ਧੁੱਪ ਵੀ ਨਹੀਂ ਦੇਖੀ ਮੈਂ ਛਾਂ ਵੀ ਨਹੀਂ ਦੇਖੀ।
ਹਾਂ ਮੈਮ ਜੀ, ਜ਼ਰੂਰ ਸੁਣਾਵਾਂਗੇ ਜੀ, ਸੁਣਾ ਦਿੰਦੇ ਜੀ।
ਜੀ।
ਹਾਂ ਹੋ, ਸਭ ਤੋਂ ਪਹਿਲਾਂ ਮੈਂ ਕੰਵਰ ਗਰੇਵਾਲ ਦਾ ਸ਼ੁਕਰਗੁਜ਼ਾਰ ਹਾਂ ਤਹਿ ਦਿਲੋਂ, ਜਿਨ੍ਹਾਂ ਨੇ ਮੇਰਾ ਗਾਣਾ ਕਰਵਾਇਆ ਜੀ, ਕਿਉਂਕਿ ਮਾਲਕ ਉਹਨਾਂ ਨੂੰ ਹੋਰ ਵੀ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ, ਪਰਮਾਤਮਾ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਸੋ ਮੈਂ ਗਾਣਾ ਸੁਣਾਉਣ ਜਾ ਰਿਹਾ ਜੀ, ਜਰਾ ਗੌਰ ਹੋਵੇ ਸਾਰਿਆਂ ਨੂੰ। ਉੱਠ ਬੁੱਲਿਆ ਚੱਲ ਪੀਰ ਮਨਾ ਲੈ, ਉੱਠ ਬੁੱਲਿਆ ਚੱਲ ਪੀਰ ਮਨਾ ਲੈ, ਹਾਂ ਲੋਕੀ ਅਕਲ ਦੇ ਅੰਨੇ ਨੇ, ਇੱਥੇ ਕੋਈ ਨਹੀਂ ਕਿਸੇ ਨੂੰ ਪਛਾਣਦਾ ਏ, ਹੋ ਸਾਰੇ ਇਸ਼ਕ ਦੇ ਬੰਨੇ ਨੇ। ਕੈਸੀ ਕੁਦਰਤ ਨੇ ਇਹ ਖੇਲ ਰਚਾਈ, ਕੁਦਰਤ ਹੀ ਆਈ ਏ। ਮੈਂ ਰੱਬ ਨਾਲ ਗੱਲਾਂ ਕਰਦਾ ਹਾਂ, ਕੁਦਰਤ ਹੀ ਮੂਹਰੇ ਆਈ ਏ।
ਰੱਬਾ ਕੈਸੀ ਤੇਰੀ ਦੁਨੀਆ ਮੈਂ ਢੰਗ ਵੀ ਨਹੀਂ ਦੇਖੇ, ਰੱਬਾ ਕੈਸੀ ਤੇਰੀ ਦੁਨੀਆ ਮੈਂ ਢੰਗ ਵੀ ਨਹੀਂ ਦੇਖੇ, ਕਿੰਨੇ ਤਰ੍ਹਾਂ ਦੇ ਨੇ ਹੁੰਦੇ ਮੈਂ ਤੇ ਰੰਗ ਵੀ ਨਹੀਂ ਦੇਖੇ, ਕਿੰਨੇ ਤਰ੍ਹਾਂ ਦੇ ਨੇ ਹੁੰਦੇ ਮੈਂ ਤੇ ਰੰਗ ਵੀ ਨਹੀਂ ਦੇਖੇ, ਰੱਬਾ ਕੈਸੀ ਤੇਰੀ ਦੁਨੀਆ। ਪੜ੍ਹ ਸਕਾਂ ਗੁਰਬਾਣੀ ਮੇਰੇ ਕਰਮਾਂ 'ਚ ਕਿੱਥੇ, ਕੰਧਾਂ ਫੜ ਫੜ ਜਾਵਾਂ ਮੈਂ ਜਾਵਾਂ ਜਿੱਥੇ ਜਿੱਥੇ। ਪੜ੍ਹ ਸਕਾਂ ਗੁਰਬਾਣੀ ਮੇਰੇ ਕਰਮਾਂ 'ਚ ਕਿੱਥੇ, ਕੰਧਾਂ ਫੜ ਫੜ ਜਾਵਾਂ ਮੈਂ ਜਾਵਾਂ ਜਿੱਥੇ ਜਿੱਥੇ, ਕੰਧਾਂ ਫੜ ਫੜ ਜਾਵਾਂ ਮੈਂ ਜਾਵਾਂ ਜਿੱਥੇ ਜਿੱਥੇ। ਕੁਰਾਨ ਤੇ ਗ੍ਰੰਥਾਂ ਦੇ ਮੈਂ ਅੰਗ ਵੀ ਨਹੀਂ ਦੇਖੇ, ਕੁਰਾਨ ਤੇ ਗ੍ਰੰਥਾਂ ਦੇ ਮੈਂ ਅੰਗ ਵੀ ਨਹੀਂ ਦੇਖੇ, ਕਿੰਨੇ ਤਰ੍ਹਾਂ ਦੇ ਨੇ ਹੁੰਦੇ ਮੈਂ ਤੇ ਰੰਗ ਵੀ ਨਹੀਂ ਦੇਖੇ, ਕਿੰਨੇ ਤਰ੍ਹਾਂ ਦੇ ਨੇ ਹੁੰਦੇ ਮੈਂ ਤੇ ਰੰਗ ਵੀ ਨਹੀਂ ਦੇਖੇ, ਰੱਬਾ ਕੈਸੀ ਤੇਰੀ ਦੁਨੀਆ ਹੋ। ਤੇਰਾ ਕਰਾਂ ਸ਼ੁਕਰਾਨਾ ਮਿੱਠਾ ਕਰ ਮੰਨਾ ਭਾਣਾ, ਮੈਨੂੰ ਕਿਹੋ ਜਿਹਾ ਬਣਾਇਆ ਮੈਂ ਤੇ ਇਹੋ ਵੀ ਨਾ ਜਾਣਾ। ਤੇਰਾ ਕਰਾਂ ਸ਼ੁਕਰਾਨਾ ਮਿੱਠਾ ਕਰ ਮੰਨਾ ਭਾਣਾ, ਮੈਨੂੰ ਕਿਹੋ ਜਿਹਾ ਬਣਾਇਆ ਮੈਂ ਤੇ ਇਹੋ ਵੀ ਨਾ ਜਾਣਾ, ਮੈਨੂੰ ਕਿਹੋ ਜਿਹਾ ਬਣਾਇਆ ਮੈਂ ਤੇ ਇਹੋ ਵੀ ਨਾ ਜਾਣਾ। ਮੈਂ ਸਰੀਰ ਉੱਤੇ ਲੀੜੇ ਖੁੱਲੇ ਤੰਗ ਵੀ ਨਹੀਂ ਦੇਖੇ, ਸਰੀਰ ਉੱਤੇ ਲੀੜੇ ਖੁੱਲੇ ਤੰਗ ਵੀ ਨਹੀਂ ਦੇਖੇ, ਕਿੰਨੇ ਤਰ੍ਹਾਂ ਦੇ ਨੇ ਹੁੰਦੇ ਮੈਂ ਤੇ ਰੰਗ ਵੀ ਨਹੀਂ ਦੇਖੇ, ਕਿੰਨੇ ਤਰ੍ਹਾਂ ਦੇ ਨੇ ਹੁੰਦੇ ਮੈਂ ਤੇ ਰੰਗ ਵੀ ਨਹੀਂ ਦੇਖੇ, ਰੱਬਾ ਕੈਸੀ ਤੇਰੀ ਦੁਨੀਆ ਓ।
ਮੈਂ ਧੁੱਪ ਵੀ ਨਹੀਂ ਦੇਖੀ ਤੇ ਮੈਂ ਛਾਂ ਵੀ ਨਹੀਂ ਦੇਖੀ, ਓ ਬਰਿੰਦਰ ਸਿਆਂ ਮੈਂ ਤੇ ਮਾਂ ਵੀ ਨਹੀਂ ਦੇਖੀ। ਮੈਂ ਧੁੱਪ ਵੀ ਨਹੀਂ ਦੇਖੀ ਤੇ ਮੈਂ ਛਾਂ ਵੀ ਨਹੀਂ ਦੇਖੀ, ਓ ਬਰਿੰਦਰ ਸਿਆਂ ਮੈਂ ਤੇ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਤਿੰਨ ਭੈਣ ਭਰਾ ਜੀ, ਇੱਕ ਨੂੰ ਸੁਣਦਾ ਨਹੀਂ, ਇੱਕ ਠੀਕ ਹੈ ਜੀ, ਦੋਨੋਂ ਦਿਹਾੜੀ ਜਾਂਦੇ ਨੇ ਜੀ।
ਹੂੰ। ਅੱਛਾ, ਇੱਕ ਭਰਾ ਨੂੰ ਸੁਣਦਾ ਨਹੀਂ ਤੇ ਇੱਕ ਤੁਸੀਂ ਹੋ, ਤੁਹਾਨੂੰ ਦਿਖਦਾ ਨਹੀਂ।
ਹਾਂਜੀ ਹਾਂਜੀ ਹਾਂਜੀ
ਤੇ ਛੱਤ ਤੋਂ ਡਿੱਗ ਗਏ ਸੀਗੇ?
ਹਾਂਜੀ।
ਕਿ ਕਿਵੇਂ ਕਿਵੇਂ ਡਿੱਗ ਗਏ ਸੀ?
ਮੈਂ ਜੀ ਵਾਸ਼ਰੂਮ ਕਰਨ ਉੱਠਿਆ ਸੀਗਾ ਰਾਤ ਨੂੰ ਜੀ, 2:30 ਦਾ ਟਾਈਮ ਸੀਗਾ ਜੀ।
ਹੂੰ। ਹੂੰ।
ਬਾਕੀ ਤਾਂ ਅਚਾਨਕ ਹੀ ਕਿਤੇ ਇੱਧਰ ਉੱਧਰ ਪੈਰ ਹੋ ਗਿਆ ਜੀ, ਬਸ ਪਤਾ ਹੀ ਨਹੀਂ ਲੱਗਾ ਜੀ, ਮੈਂ ਥੱਲੇ ਗਿਰ ਗਿਆ ਜੀ।
ਜੀ। ਕਿੰਨਾ ਟਾਈਮ ਬੈੱਡ ਤੇ ਰਹੇ?
ਮੈਂ 2-3, 3-4 ਮਹੀਨੇ ਰਿਹਾ ਜੀ।
3-4 ਮਹੀਨੇ ਬੈੱਡ ਤੇ ਰਹੇ।
ਹਾਂਜੀ।
ਮਾਤਾ ਲਈ ਵੀ ਬਹੁਤ ਔਖਾ ਹੈ।
ਮਾਤਾ ਨੂੰ ਔਖਾ ਜੀ, ਮਹੀਨਾ ਡੇਢ ਮਹੀਨਾ। ਤੇ ਮੇਰੀ ਮਾਤਾ ਜੀ, ਮੇਰੇ ਵੀਰ ਜਿਹੜੇ ਟੀਮ ਵਾਲੇ ਕੰਮ ਕਰਦੇ ਨੇ ਮੇਰੇ ਨਾਲ, ਉਹ ਮੈਨੂੰ ਲਈ ਫਿਰੀ ਗਿਆ ਜੀ, ਕਦੇ ਪਟਿਆਲੇ ਕਦੇ ਨਾਭੇ ਜੀ।
ਹੂੰ ਹੂੰ। ਤੁਸੀਂ ਗਾਣੇ ਦੇ ਵਿੱਚ ਕਹਿ ਰਹੇ ਸੀ ਮੈਂ ਧੁੱਪ ਵੀ ਨਹੀਂ ਦੇਖੀ, ਮੈਂ ਛਾਂ ਵੀ ਨਹੀਂ ਦੇਖੀ, ਮੈਂ ਤਾਂ ਮਾਂ ਵੀ ਨਹੀਂ ਦੇਖੀ, ਇੱਦਾਂ ਗਾ ਰਹੇ ਸੀਗੇ।
ਹਾਂਜੀ ਹਾਂਜੀ
ਤੇ ਮਾਂ ਵੀ ਨਹੀਂ ਦੇਖੀ ਵੀ ਮੈਂ, ਤੁਸੀਂ ਸ਼ੁਰੂ ਤੋਂ ਮਤਲਬ ਕਿ ਅੱਖਾਂ ਤੋਂ ਤੁਹਾਨੂੰ ਦਿਖਾਈ ਨਹੀਂ ਦਿੰਦਾ, ਤੇ ਸ਼ੁਰੂ ਤੋਂ ਤੁਸੀਂ ਮਾਂ ਨਹੀਂ ਦੇਖੀ, ਕਿੰਨਾ ਕੁ ਦੁੱਖ ਹੁੰਦਾ ਹੈ?
ਹਾਂਜੀ
ਕਿਉਂਕਿ ਮਾਂ ਦੇ ਨਾਲ ਨਾ ਬਹੁਤ ਜ਼ਿਆਦਾ ਬੱਚਿਆਂ ਦਾ ਪਿਆਰ ਹੁੰਦਾ ਹੈ, ਹੈ ਨਾ? ਅਸੀਂ ਜਿਵੇਂ ਤੇ ਤੁਸੀਂ ਕਦੇ ਮਾਂ ਨੂੰ ਦੇਖਿਆ ਹੀ ਨਹੀਂ, ਕਦੇ ਇਸ ਦੁਨੀਆ ਨੂੰ ਨਹੀਂ ਦੇਖਿਆ, ਇਸ ਸੰਸਾਰ ਨੂੰ ਨਹੀਂ ਦੇਖਿਆ, ਕਿੰਨਾ ਕੁ ਦੁੱਖ ਹੁੰਦਾ ਇਸ ਚੀਜ਼ ਦਾ? ਕੋਸਦੇ ਹੋ ਕਦੇ ਰੱਬ ਨੂੰ?
ਹਾਂਜੀ, ਦੁੱਖ ਤਾਂ ਜੀ ਪਰ ਬਹੁਤ ਹੁੰਦਾ ਜੀ, ਪਰ ਹੁਣ ਕਰੀਏ ਵੀ ਕੀ, ਜਿੱਥੇ ਰੱਬ ਰੱਖੇ ਉੱਥੇ ਹੀ ਰਹਿਣਾ ਪੈਂਦਾ ਜੀ।
ਹੂੰ।
ਹੁਣ ਰੋਣ ਬਥੇਰਾ ਆਉਂਦਾ ਜੀ ਵੀ ਹੁਣ ਮੈਂ ਰੱਬਾ ਵੀ ਕਰਾਂ ਤਾਂ ਕੀ ਕਰਾਂ, ਨਹੀਂ ਮੈਂ ਮਾਂ ਵੀ ਨਹੀਂ ਦੇਖੀ ਤੇ ਧੁੱਪ ਵੀ ਨਹੀਂ ਦੇਖੀ ਤੇ ਮੈਂ ਛਾਂ ਵੀ ਨਹੀਂ ਦੇਖੀ, ਤੇ ਮੈਂ ਕਰਾਂ ਤਾਂ ਕੀ ਕਰਾਂ, ਪਰ ਫੇਰ ਵੀ ਮਨ ਉਹ ਕਰ ਲੈਂਦਾ ਵੀ ਚੱਲ ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਆ ਜੀ।
ਹੂੰ। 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 ਇਸ ਗੱਲ ਨੂੰ ਅਪਣਾਉਣਾ ਕਦੋਂ ਸ਼ੁਰੂ ਕਰਤਾ ਸੀ?
ਇਹ ਤਾਂ ਬਹੁਤ ਟਾਈਮ ਤੋਂ ਜੀ।
ਹੂੰ।
ਹਾਂਜੀ।
ਤੇ ਜਦੋਂ ਛੋਟੇ ਸੀਗੇ, ਸਕੂਲ ਜਾਂਦੇ ਸੀਗੇ ਜਾਂ ਕਦੇ ਬਾਹਰ ਜਾਂਦੇ ਸੀ ਦੋਸਤਾਂ ਦੇ ਵਿੱਚ, ਕਦੇ ਕਿਸੇ ਨੇ ਐਂ ਕਿਹਾ ਤੂੰ ਤਾਂ ਅੰਨ੍ਹਾ ਹੈ? ਮੀਣੇ ਵੱਜਦੇ ਸੀ ਏਦਾਂ ਕਹਿ ਕੇ?
ਪਰ ਕਹਿੰਦੇ ਹੁੰਦੇ ਸੀਗਾ, ਪਰ ਮੈਂ ਪੀੜ ਵੀ ਹੁੰਦੀ ਸੀਗਾ ਜੀ ਹਨਾ ਸੀਨੇ ਦੇ ਵਿੱਚ, ਚਲੋ ਫੇਰ ਵੀ ਸੋਚ ਲਿਆ ਜੇ ਅੰਨਾ ਤਾਂ ਹੀ ਕਹਿੰਦੇ ਨੇ ਲੋਕ ਜੀ।
ਹੂੰ। ਹੂੰ।
ਹਾਂਜੀ ਹਾਂਜੀ ਹਾਂਜੀ
ਮੰਨਿਆ ਰੱਬ ਦਾ ਭਾਣਾ। ਤੇ ਹੁਣ ਅੱਗੇ ਤੁਹਾਡਾ ਜਿਹੜਾ ਗਾਣਾ ਇਹ ਮਾਂ ਵੀ ਨਹੀਂ ਦੇਖੀ, ਤੇ ਇਹ ਕੰਵਰ ਗਰੇਵਾਲ ਹੁਣਾਂ ਨੇ ਤੁਹਾਡਾ ਰਿਕਾਰਡ ਕਰਾਇਆ, ਉਹ ਤੁਹਾਡੇ ਘਰੇ ਵੀ ਪਹੁੰਚੇ, ਕਿੰਨੀ ਕੁ ਖੁਸ਼ੀ ਹੋਈ?
ਹਾਂਜੀ ਹਾਂਜੀ ਹਾਂਜੀ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਮੈਂ ਸਭ ਤੋਂ ਪਹਿਲਾਂ ਕੰਵਰ ਗਰੇਵਾਲ ਦਾ ਸ਼ੁਕਰਗੁਜ਼ਾਰ ਹਾਂ ਜੀ, ਤੇ ਉਹਨਾਂ ਨੂੰ ਬੱਚਿਆਂ ਨੂੰ ਉਹਨਾਂ ਦੇ ਬੱਚਿਆਂ ਨੂੰ ਮੇਰੀ ਵੀ ਉਮਰ ਲੱਗ ਜੇ, ਕਿਉਂਕਿ ਪਰਮਾਤਮਾ ਚੜ੍ਹਦੀ ਕਲਾ ਰੱਖੇ।
ਹੂੰ।
ਮੇਰਾ ਇੰਨਾ ਕੁਛ ਕਰਕੇ ਗਏ ਨੇ ਜੀ, ਕਿਉਂਕਿ ਅੱਗੇ ਵੀ ਸ਼ਾਇਦ ਉਹਨਾਂ ਦੀ ਕੋਸ਼ਿਸ਼ ਹੋਵੇ ਵੀ ਅੱਗੇ ਵੀ ਥੋੜ੍ਹਾ ਮੋਟਾ ਜੋ ਵੀ ਉਹਨਾਂ ਦੀ ਸ਼ਰਧਾ ਕਰਕੇ ਜਾਣ, ਕਿਉਂਕਿ ਮੈਨੂੰ ਮਿਲ ਕੇ ਜ਼ਰੂਰ ਜਾਣ, ਮੈਂ ਉਹਨਾਂ ਨੂੰ ਇਹੀ ਗੁਜ਼ਾਰਿਸ਼ ਕਰਦਾ ਜੀ।
ਹੂੰ ਹੂੰ।
ਹਾਂਜੀ, ਜ਼ਰੂਰ।
ਵੀ ਮਿਲ ਕੇ ਜਾਣ ਤੁਹਾਨੂੰ।
ਹਾਂਜੀ, ਦਿਲ ਕਰਦਾ ਜੀ ਮੈਨੂੰ, ਕਿਉਂਕਿ ਉਹਨਾਂ ਨੂੰ ਮਿਲ ਕੇ ਮੈਨੂੰ ਸਕੂਨ ਮਿਲ ਜਾਂਦਾ ਜੀ।
ਅੱਛਾ, ਦਿਲ ਕਰਦਾ ਉਹਨਾਂ ਨੂੰ ਮਿਲਣ ਦਾ। ਅੱਛਾ, ਤੇ ਉਹਨਾਂ ਦੇ ਹੀ ਗਾਣੇ ਸੁਣਨਾ ਪਸੰਦ ਕਰਦੇ?
ਹਾਂਜੀ, ਮੈਂ ਉਹਨਾਂ ਦੇ ਗਾਣੇ ਪਸੰਦ ਸੁਣਨਾ ਕਰਦਾ ਜੀ।
ਹੂੰ
ਵੈਸੇ ਮੈਂ ਪੁਰਾਣੇ ਸਿੰਗਰਾਂ ਨੂੰ ਵੀ ਵੱਧ ਤੋਂ ਵੱਧ ਸੁਣਦਾ, ਲਖਵਿੰਦਰ ਵਡਾਲੀ, ਮਾਸਟਰ ਸਲੀਮ, ਹੰਸਰਾਜ ਵਗੈਰਾ।
ਹੂੰ।
ਵੈਸੇ ਮੈਂ ਇਹਨਾਂ ਨੂੰ ਸੁਣਦਾ ਕਿਉਂਕਿ ਜਦੋਂ ਇਹ ਮੈਂ ਇਹਨਾਂ ਨੂੰ ਨੈਣਾ ਦੇਵੀ ਸੁਣਿਆ ਸੀਗਾ ਜੀ, ਅਸੀਂ ਉਹਨਾਂ ਨੂੰ ਉੱਥੇ ਸੁਣਿਆ ਸੀਗਾ, ਕਿਉਂਕਿ ਮੈਨੂੰ ਉਦੋਂ ਬਹੁਤ ਖੁਸ਼ੀ ਹੋਈ ਸੀਗਾ ਵੀ ਬਾਬੇ ਕਿੰਨਾ ਸੋਹਣਾ ਗਾ ਰਹੇ ਨੇ, ਵੀ ਕੌਣ ਨੇ।
ਅੱਛਾ। ਹੂੰ ਹੂੰ
ਫਿਰ ਮੈਂ ਨਾਂ ਹੌਲੀ ਹੌਲੀ ਪੁੱਛਿਆ ਜੀ।
ਹੂੰ। ਤੇ ਜਦੋਂ ਬਾਹਰ ਜਾਂਦੇ ਹੋ, ਕਿਤੇ ਸਿੰਗਿੰਗ ਦੇ ਲਈ ਜਾਂਦੇ ਹੋ, ਤਾਂ ਕਿਵੇਂ ਜਾਂਦੇ ਹੋ, ਕੌਣ ਜਾਂਦਾ ਨਾਲ ਤੁਹਾਡੇ?
ਦੇਖੋ ਜੀ, ਜੇ ਮਾੜਾ ਮੋਟਾ ਕਿਤੇ ਲਵੇ ਜਾਣਾ ਹੋਵੇ ਜੀ, ਫਿਰ ਤਾਂ ਮੈਂ ਇੱਥੇ ਕਿਸੇ ਨੂੰ ਮੋਟਰਸਾਈਕਲ 'ਤੇ ਲੈ ਜਾਂਦਾ ਜੀ।
ਹੂੰ ਹੂੰ।
ਜੇ ਕਿਤੇ ਦੂਰ ਜਾਣਾ ਹੋਵੇ ਫਿਰ ਮੈਂ ਗੱਡੀ ਗੁੱਡੀ ਕਿਸ ਤੋਂ ਹੈਲਪ ਕਰਾ ਲੈਂਦਾ ਜੀ।
ਅੱਛਾ, ਹਰ ਟਾਈਮ ਕਿਤੇ ਵੀ ਜਾਣ ਦੇ ਲਈ ਤੁਹਾਨੂੰ ਕਿਸੇ ਨਾ ਕਿਸੇ ਇੱਕ ਬੰਦਾ ਨਾਲ ਚਾਹੀਦਾ ਹੀ ਚਾਹੀਦਾ।
ਹਾਂਜੀ ਹਾਂਜੀ ਹਾਂ।
ਤੇ ਹਾਂ, ਹਾਰਮੋਨੀਅਮ ਵਜਾਉਣਾ ਤੁਸੀਂ ਕਿਵੇਂ ਸਿੱਖਿਆ? ਕਿ ਜਿਵੇਂ ਤੁਹਾਨੂੰ ਦਿਖਦਾ ਨਹੀਂ ਤੇ ਕਿਵੇਂ ਪਤਾ ਲੱਗਦਾ ਹੈ ਵੀ ਹੁਣ ਮੈਂ ਇਹ ਵਾਲੀ ਕੀ ਵਜਾਊਂਗਾ ਤੇ ਇਸ ਤੋਂ ਇਹ ਸੁਰ ਨਿਕਲੇਗਾ?
ਇਹ ਮੈਮ ਪਹਿਲਾਂ ਮੈਨੂੰ ਕੁਝ ਵੀ ਨਹੀਂ ਪਤਾ ਸੀ ਇਹਦੇ ਬਾਰੇ, ਮੈਨੂੰ ਵੈਸੇ ਪਤਾ ਵੀ ਨਹੀਂ ਸੀ ਵੀ ਇਹ ਹਾਰਮੋਨੀਅਮ ਕੀ ਚੀਜ਼ ਆ, ਹੈ ਨਾ ਜੀ।
ਹੂੰ ਹੂੰ
ਜਦੋਂ ਕਿ ਮੈਨੂੰ ਛੋਟੇ ਹੁੰਦੇ ਤੋਂ ਮੇਰੀ ਸੁਰਤ ਸੰਭਲੀ ਸੀਗਾ ਜੀ, ਮੈਂ ਗਾਉਣਾ ਸ਼ੁਰੂ ਕਰਿਆ ਜੀ।
ਹੂੰ ਹੂੰ।
ਚਲੋ ਮੈਂ ਇੱਕ ਮੁੰਡੇ ਲਵੇ ਹਾਰਮੋਨੀਅਮ ਦੇਖਿਆ, ਉਹ ਕਹਿੰਦਾ ਵੀ ਐਂ ਤਾਂ ਐਂ ਵੱਜੂਗਾ।
ਜੀ।
ਮੈਂ ਕੋਈ ਗੱਲ ਨਹੀਂ।
ਹੂੰ
ਚਲੋ ਪਹਿਲਾਂ ਤਾਂ ਮੈਂ ਹਾਰਮੋਨੀਅਮ ਲਿੱਤਾ ਜੀ 1500 ਦਾ, 1500 ਰੁਪਏ ਦਾ ਜੀ, ਪੁਰਾਣਾ ਜੀ।
ਹੂੰ ਹੂੰ ਹੂੰ
ਉਹ ਮੈਂ ਲੈ ਕੇ ਹੌਲੀ ਹੌਲੀ ਹੱਥ ਮਾਰੀ ਗਿਆ ਜੀ। ਚਲੋ ਉਸ ਤੋਂ ਬਾਅਦ ਕੀ ਹੋਇਆ, ਮੈਂ ਨਾਭੇ ਸਿੱਖਣ ਚਲਿਆ ਗਿਆ ਜੀ।
ਹੂੰ।
ਨਾਭੇ ਪਹਿਲਾਂ ਮੈਂ ਗੱਲ ਕਰੀ ਉਹਨਾਂ ਮੁੰਡੇ ਨੂੰ, CBSE ਵੀ ਆ ਜੀ।
ਜੀ।
ਹਾਂਜੀ, ਉਹ ਸਟੂਡੈਂਟ ਵੀ ਨੇ ਉਹ, ਅਤੇ ਉਹ ਪੜ੍ਹਾਉਂਦੇ ਨੇ ਬੱਚਿਆਂ ਨੂੰ।
ਹੂੰ ਹੂੰ।
ਅਤੇ ਪਹਿਲਾਂ ਮੈਂ ਉਹਨਾਂ ਲਵੇ ਗੱਲ ਕਰੀ, ਮੈਂ ਸਰ ਜੀ ਮੈਂ ਗਰੀਬ ਬੰਦਾ, ਮੇਰੇ ਕੋਲ ਪੈਸੇ ਨਹੀਂ ਹੈਗੇ, ਵੀ ਤੁਸੀਂ ਮੈਨੂੰ ਸਿਖਾ ਦੋਗੇ?
ਜੀ।
ਪਹਿਲਾਂ ਉਹਨਾਂ ਨੇ ਮੈਨੂੰ ਮਨਾ ਕਰ ਦਿੱਤਾ।
ਹੂੰ
ਚਲੋ ਮੇਰਾ ਰੋਣ ਵਾਲਾ ਮੂੰਹ ਹੋ ਗਿਆ ਜੀ, ਮੈਂ ਬਾਹਰ ਜਾ ਕੇ ਰੋਣ ਲੱਗ ਗਿਆ ਜੀ।
ਹੂੰ
ਇੱਕ ਮੁੰਡਾ ਹੈ ਜੀ ਉੱਥੇ, ਮੈਂ ਹੋਸਪਿਟਲ ਲਵੇ ਖੜਿਆ ਰੋ ਰਿਹਾ ਜੀ ਨਾਭੇ।
ਹੂੰ ਹੂੰ
ਉਹਨਾਂ ਨੇ ਪੁੱਛਿਆ ਵੀ ਬੇਟਾ ਤੁਹਾਨੂੰ ਕੀ ਹੋ ਗਿਆ?
ਹੂੰ
ਮੈਂ ਜੀ ਸਰ ਮੈਂ ਐਂ ਤਾਂ ਐਂ ਗੱਲ ਹੈ ਜੀ ਵੀ ਮੈਂ ਸਿੰਗਿੰਗ ਸਿੱਖਣੀ ਹੈ, ਹਾਰਮੋਨੀਅਮ ਸਿੱਖਣਾ, ਅਤੇ ਮੇਰੇ ਕੋਲ ਪੈਸੇ ਨਹੀਂ ਹੈਗੇ।
ਹੂੰ।
ਚਲੋ ਉਹਨਾਂ ਨੇ ਕਿਹਾ ਵੀ ਉਹਨਾਂ ਨਾਲ ਗੱਲ ਕਰੀ, ਉਹ ਕਹਿੰਦਾ ਯਾਰ ਸਿਖਾ ਦਿਓ, ਕੋਈ ਗੱਲ ਨਹੀਂ, ਪੈਸੇ ਅਸੀਂ ਦੇ ਦਾਂਗੇ ਜੇ ਨਹੀਂ ਇਹਦੇ ਕੋਲੇ ਹੈਗੇ।
ਜੀ। ਹੂੰ
ਚਲੋ ਉਹਨਾਂ ਨੇ ਹੌਲੀ ਹੌਲੀ ਸੋਚਿਆ ਜੀ, ਕਹਿੰਦਾ ਕੋਈ ਗੱਲ ਨਹੀਂ, ਪੈਸੇ ਵੀ ਨਹੀਂ ਮੈਂ ਲੈਣੇ, ਵੀ ਤੁਸੀਂ ਸਿੱਖੋ ਆ ਜਾਓ, ਵੀ ਪਰਸੋਂ ਨੂੰ ਆਉਣਾ ਪਿਆ ਕਰੂਗਾ, ਵੀ ਅਸੀਂ ਤਾਂ ਨਹੀਂ ਲੈ ਕੇ ਆਉਂਦੇ।
ਜੀ। ਹੂੰ।
ਮੈਂ ਕੋਈ ਗੱਲ ਨਹੀਂ ਸਰ, ਮੈਂ ਆ ਜਾਇਆ ਕਰੂੰਗਾ।
ਜੀ।
ਚਲੋ ਉਹਨਾਂ ਨੇ ਮੇਰੇ ਤੋਂ ਪਹਿਲਾਂ ਸਾਹ ਸੂਹ ਲਵਾਇਆ, ਹੱਥ ਹੁੱਥ ਧਰਾਇਆ ਜੀ, ਮੈਨੂੰ ਥੋੜ੍ਹਾ ਜਿਹਾ ਸਕੂਨ ਮਿਲਿਆ ਜੀ। ਸਕੂਨ ਮਿਲਦਾ ਮਿਲਦਾ ਜੀ ਫਿਰ ਮੈਂ ਉਹਨਾਂ ਕੋਲੇ ਜਾਣ ਲੱਗ ਗਿਆ ਜੀ। ਸ਼ਾਮ ਨੂੰ 5 ਵਜੇ ਜਾਂਦਾ ਹੁੰਦਾ ਸੀਗਾ ਜੀ, ਰਾਤ ਨੂੰ ਮੈਨੂੰ ਆਉਂਦੇ ਨੂੰ 10 ਵੱਜ ਜਾਂਦੇ ਸੀ।
ਹੂੰ
ਕਈ ਵਾਰੀ ਤੁਰ ਕੇ ਆਉਣਾ ਪੈ ਜਾਂਦਾ ਸੀ, ਕੋਈ ਸਕੂਟਰ ਮੋਟਰਸਾਈਕਲ ਨਹੀਂ ਮਿਲਦਾ ਹੁੰਦਾ ਸੀਗਾ ਜੀ, ਤਾਂ ਫਿਰ ਮੈਨੂੰ ਹੌਲੀ ਹੌਲੀ ਆਉਣਾ ਪੈਂਦਾ ਸੀਗਾ ਜੀ।
ਹੂੰ ਹੂੰ। ਜੀ।
ਹਾਂਜੀ।
ਜਿਵੇਂ ਹਰ ਇੱਕ ਮੁੰਡਾ ਚਾਹੁੰਦਾ ਹੈ ਕਿ ਜਦ ਮੈਂ ਮਤਲਬ ਵੱਡਾ ਹੋ ਜਾਵਾਂਗਾ, ਮੈਂ ਕਮਾ ਕੇ ਜਿਹੜੇ ਵੀ ਮੇਰੇ ਘਰ ਦੇ ਹਾਲਾਤ ਨੇ, ਮੈਂ ਉਹਨਾਂ ਸਾਰਿਆਂ ਨੂੰ ਠੀਕ ਕਰੂੰਗਾ। ਤੁਹਾਡੀ ਵੀ ਇੱਦਾਂ ਦੀ ਸੋਚ ਸੀਗੀ ਵੀ ਮੈਂ ਕੁਛ ਵਧੀਆ ਕਮਾਊਂਗਾ, ਕੁਛ ਵਧੀਆ ਬਣੂੰਗਾ? ਚਲੋ ਖੈਰ ਅੱਖਾਂ ਤੋਂ ਨਹੀਂ ਦਿਖਦਾ ਉਹ ਗੱਲ ਅੱਡ ਹੈ, ਪਰ ਇੱਦਾਂ ਸੋਚ ਰੱਖਦੇ ਸੀਗੇ?
ਹਾਂ ਮੈਮ, ਮੈਂ ਛੋਟਾ ਹੁੰਦਾ ਵੈਸੇ ਸੋਚਦਾ ਹੁੰਦਾ ਸੀਗਾ ਜਿੰਨੀ ਕੁ ਮੇਰੀ ਸੁਰਤ ਸੰਭਲੀ ਆ, ਵੀ ਹੁਣ ਮੈਂ ਇਹਨਾਂ ਵੀ ਮੈਨੂੰ ਦੀਂਦਾ ਵੀ ਨਹੀਂ ਹੈਗਾ ਜੀ, ਹਨਾ ਜੀ, ਵੀ ਮੈਂ ਇਹਨਾਂ ਦੇ ਸਿਰ ਤੇ ਮੋਢਿਆਂ ਤੇ ਬੋਝ ਬਣ ਗਿਆ ਨਾ।
ਹੂੰ ਹੂੰ। ਹੂੰ। ਏਦਾਂ ਸੋਚਦੇ ਸੀ ਵੀ ਮਾਂ ਪਿਓ ਦੇ ਮੋਢਿਆਂ ਤੇ ਬੋਝ ਬਣ ਗਿਆ।
ਮਾਂ ਬਾਪਾਂ ਦੇ ਵੀ ਮੋਢਿਆਂ ਤੇ ਬੋਝ ਬਣ ਗਿਆ, ਆਪਦੇ ਭੈਣ ਭਰਾਵਾਂ ਦੇ ਵੀ ਮੋਢਿਆਂ ਤੇ ਬੋਝ ਬਣ ਗਿਆ।
ਹੂੰ।
ਕਿਉਂਕਿ ਮੈਨੂੰ ਏਦਾਂ ਹੁੰਦਾ ਸੀਗਾ ਜੀ ਵੀ ਮੈਂ ਨਾ ਚਲੋ ਵੱਡਾ ਹੋ ਗਿਆ, ਪਰ ਮੈਨੂੰ ਕੌਣ ਸਿਆਣੂਗਾ ਜੀ, ਹਨਾ, ਵੀ ਮੈਨੂੰ ਧੱਕੇ ਹੀ ਪਿਆ ਕਰਨਗੇ ਸਾਰੀ ਉਮਰ।
ਹੂੰ। ਹੂੰ।
ਚਲੋ ਜੀ, ਮੈਂ ਏਦਾਂ ਕੀ ਹੋਇਆ ਜੀ, ਮਾਤਾ ਨੇ ਇਹੋ ਜਿਹੀ ਬਾਂਹ ਫੜੀ, ਮਾਂ ਸਰਸਵਤੀ ਦਾ ਸ਼ੁਕਰਗੁਜ਼ਾਰ ਹਾਂ, ਮਾਂ ਸੁਰਾਂ ਦੀ ਦਾਤੀ, ਤੇ ਉਹਨਾਂ ਨੇ ਮੈਨੂੰ ਏਦਾਂ ਸੁਰ ਬਖਸ਼ ਤੇ ਹੌਲੀ ਹੌਲੀ ਵੀ ਮੈਂ ਫਿਰ ਸਿੰਗਿੰਗ ਦੇ ਵਿੱਚ ਹੌਲੀ ਹੌਲੀ ਆਉਂਦਾ ਰਿਹਾ ਜੀ, ਸਿੱਖਦਾ ਰਿਹਾ ਜੀ, ਜਾਗਰਣ ਦੇ ਵਿੱਚ ਗਾਉਂਦਾ ਰਿਹਾ ਜੀ।
ਹੂੰ। ਹੂੰ। ਹੂੰ।
ਥੋੜ੍ਹੀ ਥੋੜ੍ਹੀ ਤਰੱਕੀ ਮਿਲਣ ਲੱਗ ਗਈ ਜੀ, ਥੋੜ੍ਹੀ ਥੋੜ੍ਹੀ।
ਹੂੰ।
ਹਾਂਜੀ।
ਰੱਬ ਕਰੇ ਤੁਹਾਨੂੰ ਬਹੁਤ ਤਰੱਕੀ ਮਿਲੇ।
Thank you ma'am.
ਤੇ ਜਿੰਨਾ ਸੋਹਣਾ ਤੁਸੀਂ ਗਾਉਂਦੇ ਹੋ, ਇੰਨੀ ਸੋਹਣੀ ਤੁਹਾਨੂੰ ਤੇ ਇੰਨੀ ਤੇਜ਼ ਤੁਹਾਨੂੰ ਤਰੱਕੀ ਵੀ ਮਿਲੇ।
Thank you ma'am.
ਹੂੰ। ਤੇ ਤੁਹਾਡੇ ਮਦਰ ਨਾਲ ਵੀ ਅਸੀਂ ਗੱਲ ਕਰਨਾ ਚਾਹਾਂਗੇ। ਤੁਸੀਂ ਵੀ ਆ ਜਾਓ ਇੱਧਰ।
Yes ma'am, ਕਰੋ।
ਤੇ ਜਿਵੇਂ ਅਸੀਂ ਇਹਨਾਂ ਦੇ ਨਾਲ ਗੱਲ ਕੀਤੀ ਤੇ ਪਰ ਮਾਂ ਦਾ ਦੁੱਖ ਸਭ ਤੋਂ ਵੱਡਾ ਹੈ, ਜਿਹਦੇ ਦੋ ਪੁੱਤ, ਇੱਕ ਸੁਣ ਨਹੀਂ ਸਕਦਾ, ਇੱਕ ਦੇਖ ਨਹੀਂ ਸਕਦਾ, ਤੇ ਉਹਨਾਂ ਦੋਵਾਂ ਪੁੱਤਾਂ ਨੂੰ ਸੰਭਾਲਣਾ ਨਰੇਗਾ ਦੇ ਵਿੱਚ ਦਿਹਾੜੀ ਕਰਕੇ। ਤੇ ਅਸੀਂ ਮਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰ ਰਹੀ ਸੀ, ਤੁਸੀਂ ਕਿਹਾ ਵੀ ਇੱਕ ਪੁੱਤ ਮੇਰਾ ਦੇਖ ਨਹੀਂ ਸਕਦਾ, ਇੱਕ ਪੁੱਤ ਮੇਰਾ ਸੁਣ ਨਹੀਂ ਸਕਦਾ।
ਹਾਂ ਜੀ।
ਤੇ ਕਿਵੇਂ ਕਿੰਨਾ ਕੁ ਦੁੱਖ ਇਸ ਚੀਜ਼ ਦਾ?
ਬਹੁਤ ਦੁੱਖ ਆ ਜੀ, ਮੈਂ ਤਾਂ ਨਰੇਗਾ 'ਚ ਜਾਂਦੀ ਹਾਂ, ਘਰ ਵਾਲਾ ਮੇਰਾ ਮਰ ਗਿਆ ਵਿਚਾਰਾ।
ਹੂੰ। ਹੂੰ।
ਨਰੇਗਾ 'ਚ ਜਾਂਦੀ ਹਾਂ, ਉਹੀ ਲਿਆਉਣੀ ਆ, ਉਹੀ ਖਵਾਉਂਦੀ ਹਾਂ ਵਿਚਾਰਿਆਂ ਨੂੰ।
ਹੂੰ। ਜਦੋਂ ਪੁੱਤ ਹੁੰਦੇ ਨੇ ਨਾ ਤਾਂ ਮਾਂ ਪਿਓ ਨੂੰ ਇਹ ਹੁੰਦਾ ਹੈ ਕਿ ਚਲੋ ਪੁੱਤ ਹੋ ਗਿਆ, ਹੁਣ ਇਹ ਪੁੱਤ ਸਾਡਾ ਵੱਡੇ ਹੋ ਕੇ ਸਹਾਰਾ ਬਣੂਗਾ।
ਹਾਂ ਹਾਂ।
ਪਰ ਤੁਹਾਨੂੰ ਆਪਣੇ ਪੁੱਤਾਂ ਦਾ ਸਹਾਰਾ ਬਣ ਕੇ ਤੇ ਸਾਰੀ ਉਮਰ ਬਣਨਾ ਪੈਣਾ ਅੱਗੇ ਵੀ।
ਹਾਂ, ਜੋ ਕੋਲ ਬੈਠੀ ਆ, ਉਹ ਕੋਲ ਖਵਾਈ ਜਾਂਦੀ ਹਾਂ ਵਿਚਾਰਿਆਂ ਨੂੰ।
ਹੂੰ। ਕਦੇ ਏਦਾਂ ਵੀ ਸੋਚਦੇ ਵੀ ਹਾਲੇ ਤੱਕ ਤਾਂ ਮੈਂ ਹੈਗੀ ਹਾਂ, ਮੈਂ ਦੇਖ ਰਹੀ ਹਾਂ, ਜਦੋਂ ਮੈਂ ਨਹੀਂ ਹੋਊਂਗੀ ਉਦੋਂ ਇਹਨਾਂ ਨੂੰ ਕੌਣ ਸਾਂਭੂਗਾ?
ਹਾਂ ਹਾਂ। ਆਹੀ ਬਸ ਸੋਚੀ ਜਾਂਦੀ ਹਾਂ ਵੀ ਫਿਰ ਕੀ ਬਣੂ ਇਹਨਾਂ ਦਾ ਵਿਚਾਰਿਆਂ ਦਾ, ਵੀ ਇਹਦਾ ਵਿਚਾਰੇ ਦਾ ਕੁਛ ਨੀ ਬਣਨਾ, ਜਿਹਨੂੰ ਦਿਖ ਸੁਣਦਾ ਨੀ ਵਿਚਾਰਾ, ਉਹਦਾ ਨੀ ਕੁਛ ਬਣਨਾ।
ਹੂੰ।
ਉਹਦੇ ਵਿਚਾਰੇ ਤਿੰਨ ਕੁੜੀਆਂ ਨੇ।
ਅੱਛਾ, ਤੇ ਕਦੇ ਏਦਾਂ ਕਿਸੇ ਨੂੰ ਕਹਿਣ ਦੀ ਏਦਾਂ ਕੋਸ਼ਿਸ਼ ਕੀਤੀ ਵੀ ਜੇ ਮੈਂ ਨਹੀਂ ਰਹੀ ਤੇ ਮੇਰੇ ਮੁੰਡੇ ਦਾ ਜਾਂ ਮੇਰੇ ਕਿਸ ਧਿਆਨ ਰੱਖਿਓ ਮੇਰੇ ਮੁੰਡੇ ਦਾ?
ਉਹ ਐਂ ਤਾਂ ਕਹਿੰਦੇ ਆ, ਭੈਣ ਭਾਈਆਂ ਨੂੰ ਵੀ ਕਹਿੰਦੇ ਆ, ਆਪਣੇ ਸ਼ਰੀਕੇ ਨੂੰ ਵੀ ਕਹਿੰਦੇ ਵੀ ਮੇਰੇ ਮੁੰਡਿਆਂ ਨੂੰ ਨੀ ਕਰਕੇ।
ਹੂੰ। ਹੂੰ। ਜਿਵੇਂ ਹੁਣ ਤੁਸੀਂ ਦਿਹਾੜੀ ਲਾਉਣ ਜਾਂਦੇ ਹੋ ਤੇ ਕੋਈ ਇੰਨੇ ਕੁ ਪੈਸੇ ਵੀ ਨਹੀਂ ਬਣਦੇ ਹੋਣਗੇ ਕਿ ਕੋਈ ਬਹੁਤ ਵਧੀਆ ਹੈ ਨਾ ਕਿ ਬੰਦਾ ਵੀ ਓਨਾ ਕੁ ਗੁਜ਼ਾਰਾ ਹੀ ਹੁੰਦਾ ਕਿ ਜਿੰਨਾ ਕੁ ਖਾਣ ਪੀਣ ਦੇ ਜੋਗਾ, ਵੀ ਰਾਤ ਦੀ ਰੋਟੀ ਖਾ ਲਈਏ।
ਹਾਂ ਹਾਂ। ਹਾਂ ਉਨੀ ਹਾਂ, ਉਨੀ ਕੁ ਬਣਦਾ ਬਸ।
ਕਿੰਨਾ ਕੁ ਨਰੇਗਾ ਤੋਂ ਕਿੰਨਾ ਕੁ ਪੈਸੇ ਬਣ ਜਾਂਦੇ?
ਬਸ 300 ਹੁੰਦਾ ਦਿਹਾੜੀ ਦਾ।
ਇੱਕ ਦਿਨ ਦਾ 300 ਰੁਪਇਆ।
ਹਾਂ, ਉਹ ਵੀ ਫਿਰ ਮਹੀਨੇ ਮਗਰੋਂ ਆਪਣੇ ਆਏ, 3 ਮਹੀਨੇ ਲੱਗ ਜਾਣ, ਪਤਾ ਨੀ ਕਿੰਨੇ ਲੱਗ ਜਾਣ, ਫਿਰ ਪੈਂਦੇ ਨੇ।
ਮਹੀਨੇ ਦਾ 6000।
ਹਾਂ, ਜੇ ਲੱਗੀ ਜਾਏ ਫਿਰ ਤਾਂ ਪੈਂਦਾ, ਉਹ ਕਦੇ ਲੱਗ ਗਈ ਦਿਹਾੜੀ, ਕਦੇ ਨਾ।
ਤੇ ਜਦੋਂ ਨਹੀਂ ਲੱਗਦੀ?
ਕਦੇ ਮਟਰ ਮੁਟਰ ਤੋੜਨ ਪਾ ਜਾਂਦੇ।
ਅੱਛਾ, ਬਸ ਇਹੀ ਗੁਜ਼ਾਰਾ ਹੈ।
ਹੂੰ। ਹਾਂ ਬਸ।
ਇਸ ਤੋਂ ਇਲਾਵਾ ਤੁਹਾਡੀ ਹੋਰ ਕੋਈ ਉਹ ਨਹੀਂ ਹੈਗੀ ਕਿ
ਨਾ ਜੀ, ਹੋਰ ਕੁਛ ਨੀ।
ਜੋ ਵੀ ਕਰਨਾ ਤੁਸੀਂ ਕਰਨਾ।
ਹਾਂ।
ਤੇ ਇਹਨਾਂ ਜਿਵੇਂ ਕਿ ਕੰਵਰ ਗਰੇਵਾਲ ਹੁਣ ਵੀ ਇੱਥੇ ਆ ਕੇ ਗਏ, ਇਹਨਾਂ ਦਾ ਗਾਣਾ ਵੀ ਉਹਨਾਂ ਨੇ ਰਿਕਾਰਡ ਕਰਵਾਇਆ, ਤੇ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਇਸ ਗੱਲ ਦੀ?
ਹਾਂ। ਹਾਂ ਜੀ। ਬਹੁਤ ਖੁਸ਼ੀ ਹੋਈ ਜੀ।
ਹੂੰ।
ਵੀ ਜੇ ਮੇਰੇ ਜਵਾਕ ਨੂੰ ਦੇਖ ਰਹੇ ਸਾਡੇ ਐਡੇ ਐਡੇ ਉਹ ਆ ਗਏ ਗਾਇਕ ਵਿਚਾਰੇ।
ਹੂੰ। ਕਿਸੇ ਨਾ ਕਿਸੇ 'ਚ ਜੇ ਰੱਬ ਨੇ ਕੋਈ ਕਮੀ ਛੱਡੀ ਹੁੰਦੀ ਤਾਂ ਖੂਬੀ ਵੀ ਜ਼ਰੂਰ ਰੱਬ ਦਿੰਦਾ ਹੈ।
ਬਹੁਤ ਖੁਸ਼।
ਤੇ ਇਹਨਾਂ ਦੇ ਵਿੱਚ ਉਹਨਾਂ ਨੇ ਗਾਇਕੀ ਦੀ ਖੂਬੀ ਦਿੱਤੀ ਹੈ ਨਾ।
ਹਾਂ। ਹਾਂ।
ਰੋਣਾ ਵੀ ਆਉਂਦਾ ਇਸ ਗੱਲ ਦਾ ਕਿ ਕਿਵੇਂ ਅੱਗੇ ਜ਼ਿੰਦਗੀ ਕਿਵੇਂ ਲੰਘੇਗੀ।
ਬਸ ਬਸ ਆਹੀ ਰੋਈ ਜਾਂਦੇ ਆ ਵੀ ਕੀ ਬਣੂਗਾ ਇਹਨਾਂ ਦਾ ਵਿਚਾਰਿਆਂ ਦਾ, ਕੀ ਹੋਊਗਾ।
ਹੂੰ।
ਵੀ ਚੱਲ ਵਿਚਾਰਿਆਂ ਦੇ ਸਿਰ ਤੇ ਬਾਪ ਵੀ ਨਹੀਂ ਹੈਗੇ।
ਹੂੰ।
ਕੱਲੀ ਮੈਂ ਕੀ ਕਰਾਂ? ਉਹੀ ਦਿਹਾੜੀ ਮਿਲਦੀ ਆ, ਉਹੀ ਖਾ ਲੈਂਦੇ ਹਾਂ।
ਹੂੰ। ਜੋ ਮਿਲਦਾ ਉਹ ਖਾ ਲੈਂਦੇ ਹੋ, ਕੋਈ ਮਤਲਬ ਕਿ ਬਚਾਉਣ ਦੇ ਬਾਰੇ ਤਾਂ ਸੋਚ ਹੀ ਨਹੀਂ ਸਕਦੇ ਨਾ, ਇੰਨਾ ਕੁ ਤਾਂ ਬਣਦਾ ਹੀ ਨਹੀਂ।
ਨਾ।
ਹੈਪੀ, ਤੁਸੀਂ ਕੀ ਸੋਚਦੇ ਹੋ ਅੱਗੇ ਕਿ ਕੀ ਕਰਨਾ ਹੁਣ ਅੱਗੇ?
ਦੇਖੋ ਜੀ ਮੈਮ ਜੀ, ਮੈਂ ਇਹੀ ਕੁਝ ਸੋਚਦਾ ਕਿਉਂਕਿ ਮੈंने ਸਿੰਗਿੰਗ ਦੇ ਵਿੱਚ ਪਾਰ ਲੰਘ ਜਾਂ ਸਾਰਾ ਕੁਝ ਹੀ ਬਣ ਜਾਊਗਾ ਜੀ ਫਿਰ ਤਾਂ ਮੇਰਾ।
ਹੂੰ।
ਹਾਂਜੀ।
ਤੇ ਸਿੰਗਿੰਗ ਦੇ ਵਿੱਚ ਚਾਹੁੰਦੇ ਹੋ ਕਿ ਅੱਗੇ ਮੈਂ ਸਿੰਗਿੰਗ ਦੇ ਵਿੱਚ ਮੈਂ ਵਧੀਆ ਨਾਮ ਕਮਾਵਾਂ।
ਹਾਂਜੀ ਹਾਂਜੀ।
ਇੱਕ ਹੋਰ ਗਾਣਾ ਸੁਣਾ ਦਿਓ ਫਿਰ।
Okay ma'am. ਆ ਬਿਨਾਂ ਨਿਗਾਹੇ ਅਨਸਾਨੀ ਜਾਮਾ, ਹਾਏ ਦੇ ਦਿੱਤਾ ਤੂੰ ਮੈਨੂੰ, ਕਿਹੜੇ ਜਨਮ ਦਾ ਬਦਲਾ ਲੈ ਲਿਆ ਰੱਬਾ ਇੱਕੋ ਲਾਂਭਾ ਤੈਨੂੰ, ਕਿਹੜੇ ਜਨਮ ਦਾ ਬਦਲਾ ਲੈ ਲਿਆ ਇੱਕੋ ਲਾਂਭਾ ਤੈਨੂੰ। ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਕੋਈ ਛਾਂ ਮੰਗੇ, ਕੋਈ ਧੁੱਪ ਮੰਗੇ। ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਕੋਈ ਛਾਂ ਮੰਗੇ, ਕੋਈ ਧੁੱਪ ਮੰਗੇ। ਮੇਰੀ ਜ਼ਿੰਦਗੀ ਵਿੱਚ ਹਨੇਰੇ, ਜ਼ਿੰਦਗੀ ਵਿੱਚ ਹਨੇਰੇ, ਮੈਂ ਮੰਨਤਾ ਮੰਨ ਕੇ ਕੀ ਕਰਦਾ। ਅੱਖੀਆਂ ਦੀ ਜੋਤ ਜਗਾ ਦਿੰਦਾ, ਮੇਰਾ ਜੱਗ ਵੇਖਣ ਨੂੰ ਜੀ ਕਰਦਾ। ਅੱਖੀਆਂ ਦੀ ਜੋਤ ਜਗਾ ਦਿੰਦਾ, ਮੇਰਾ ਜੱਗ ਵੇਖਣ ਨੂੰ ਜੀ ਕਰਦਾ। ਅੱਖੀਆਂ ਦੀ ਜੋਤ ਜਗਾ ਦਿੰਦਾ, ਮੇਰਾ ਜੱਗ ਵੇਖਣ ਨੂੰ ਜੀ ਕਰਦਾ।
ਨਾ ਦੇਖਿਆ ਅੰਬਰ ਤਾਰਿਆਂ ਨੂੰ, ਚੱਲੀ ਜਾਵਾਂ ਦੁੱਖੜੇ ਭਾਰਿਆਂ ਨੂੰ। ਮੈਨੂੰ ਵੀ ਚਾਨਣ ਦੇ ਦਿੰਦਾ, ਜੇ ਤੂੰ ਕਰਦਾ ਪਿਆਰ ਸਾਰਿਆਂ ਨੂੰ। ਕੰਨਾਂ ਵਿੱਚ ਪੈਣ ਆਵਾਜ਼ਾਂ ਜੋ, ਕੰਨਾਂ ਵਿੱਚ ਪੈਣ ਆਵਾਜ਼ਾਂ ਜੋ, ਕਰਾਂ ਦਰਸ਼ ਦੀਦਾਰੇ ਜੀ ਕਰਦਾ। ਅੱਖੀਆਂ ਦੀ ਜੋਤ ਜਗਾ ਦਿੰਦਾ, ਮੇਰਾ ਜੱਗ ਵੇਖਣ ਨੂੰ ਜੀ ਕਰਦਾ। ਅੱਖੀਆਂ ਦੀ ਜੋਤ ਜਗਾ ਦਿੰਦਾ, ਮੇਰਾ ਜੱਗ ਵੇਖਣ ਨੂੰ ਜੀ ਕਰਦਾ। ਅੱਖੀਆਂ ਦੀ ਜੋਤ ਜਗਾ ਦਿੰਦਾ, ਮੇਰਾ ਜੱਗ ਵੇਖਣ ਨੂੰ ਜੀ ਕਰਦਾ।
ਬਹੁਤ ਬਹੁਤ ਧੰਨਵਾਦ ਹੈਪੀ, ਤੇ ਅਸੀਂ ਚਾਹਾਂਗੇ ਕਿ ਤੁਹਾਡੀ ਸਿੰਗਿੰਗ ਜਿਹੜੀ ਹੈ ਉਹ ਬਾ ਕਮਾਲ ਹੈ ਤੇ ਤੁਹਾਡੀ ਜਿਹੜੀ ਵੱਧ ਤੋਂ ਵੱਧ ਮਦਦ ਹੋ ਸਕੇ, ਤੇ ਕੋਈ ਵੀ ਜੇਕਰ ਮਦਦ ਕਰ ਸਕਦਾ ਇਸ ਪਰਿਵਾਰ ਦੀ ਤਾਂ ਜ਼ਰੂਰ ਮਦਦ ਕਰੇ, ਕਿਉਂਕਿ ਅਸੀਂ ਤੁਹਾਨੂੰ ਅੰਦਰ ਹਾਲਾਤ ਵੀ ਦਿਖਾਏ, ਘਰ ਦੇ ਹਾਲਾਤ ਵੀ ਦਿਖਾਏ, ਇਹਨਾਂ ਦੇ ਹਾਲਾਤ ਵੀ ਦਿਖਾਏ, ਤੇ ਇਹਨਾਂ ਨੇ ਖੁਦ ਵੀ ਆਪਣੇ ਹਾਲਾਤ ਜਿਹੜੇ ਕਿ ਬਿਆਨ ਕੀਤੇ।
Thank you ma'am.
ਤੇ ਜ਼ਰੂਰ ਇਸ ਵੀਡੀਓ ਨੂੰ ਜਿੰਨਾ ਜ਼ਿਆਦਾ ਹੋ ਸਕੇ ਤੁਸੀਂ ਸਾਰੇ ਸ਼ੇਅਰ ਕਰੋ, ਕਿਉਂਕਿ ਤੁਹਾਡੀ ਇੱਕ ਸ਼ੇਅਰ ਦੇ ਨਾਲ ਇਸ ਪਰਿਵਾਰ ਦੀ ਬਹੁਤ ਜ਼ਿਆਦਾ ਮਦਦ ਹੋ ਸਕਦੀ ਹੈ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਅਸ਼ਵਨੀ ਦੇ ਨਾਲ।